ਸਰ, ਉਹੀ ਸੀ ਜੀ, ਮੈਂ ਪਿਛਲੇ ਸਾਲ ਮੇਅਰ ਵਾਸਤੇ ਅਪਲਾਈ ਕੀਤਾ ਸੀ ਤੇ ਸਾਡੇ ਸੀਨੀਅਰ ਡਿਪਟੀ ਮੇਅਰ ਵਾਸਤੇ। ਉਹਦੇ ਵਿੱਚ ਸਾਨੂੰ ਇਹੀ ਸੀ ਕਿ ਅਸੀਂ ਚਾਹੁੰਦੇ ਸੀ ਕਿ ਅਸੀਂ ਜੇ ਆਪਸ ਲੜ ਲੜ ਕੇ ਮਰਾਂਗੇ, ਆਪਸ ਲੜੀ ਜਾਵਾਂਗੇ ਤਾਂ ਕੋਈ ਫਾਇਦਾ ਨਹੀਂ। ਸਾਡਾ ਮੇਨ ਮੋਟਿਵ ਸੀ ਕਿ ਬੀਜੇਪੀ ਦੇ ਜਿਹੜਾ ਸਾਡੀ ਜਿਹੜੀ ਕਾਂਗਰਸ ਦੀ ਆਈਡੀਓਲੋਜੀ ਹੈ ਉਹ ਅਲੱਗ ਹੈ, ਬੀਜੇਪੀ ਦੀ ਆਈਡੀਓਲੋਜੀ ਅਲੱਗ ਹੈ। ਇਸ ਕਰਕੇ ਜਨਤਾ ਦੀ ਆਵਾਜ਼ ਸੀ ਸਾਨੂੰ। ਮੈਂ ਪਿੰਡਾਂ ਤੋਂ ਬਿਲੋਂਗ ਕਰਦਾ, ਪਿੰਡਾਂ ਵਾਲਿਆਂ ਨੇ ਮੈਨੂੰ ਕਿਹਾ ਸੀ ਕਿ ਜੇ ਵੀਰ ਜੀ ਤੁਸੀਂ ਆਪਸ ਵਿੱਚ ਮਿਲ ਕੇ ਨਹੀਂ ਲੜਨਾ, ਦੋ ਵਾਰ ਤੁਸੀਂ ਇਲੈਕਸ਼ਨ ਦੇਖ ਲਏ, ਤੀਜਾ ਇਲੈਕਸ਼ਨ ਆ ਗਿਆ ਸੀ, ਪਬਲਿਕ ਕਹਿਣ ਲੱਗ ਗਈ ਸੀ ਜੇ ਤੁਸੀਂ ਮਿਲ ਕੇ ਲੜਨਾ ਹੀ ਨਹੀਂ, ਜੇ ਤੁਸੀਂ ਐਂ ਲੜੀ ਜਾਣਾ ਹੈ, ਫਿਰ ਕਹਿੰਦਾ ਤੁਹਾਨੂੰ ਵੋਟ ਪਾਉਣ ਦਾ ਫਿਰ ਅਸੀਂ ਸਿੱਧੇ ਬੀਜੇਪੀ ਨੂੰ ਵੋਟ ਪਾ ਦੂੰਗੇ। ਤੇ ਅਸੀਂ ਉਹ ਜਨਤਾ ਦੀ ਆਵਾਜ਼ ਨੂੰ ਸੁਣ ਕੇ, ਜਨਤਾ ਦੇ ਜੋ ਜਨਤਾ ਦੀ ਜ਼ਰੂਰਤ ਸੀ, ਤੁਸੀਂ ਸੋਸ਼ਲ ਮੀਡੀਆ ਦੇਖਦੇ ਹੋ, ਉਹਦੇ ਵਿੱਚ ਪਬਲਿਕ ਕਿੰਨਾ ਕੁਝ ਬੋਲਦੀ ਹੈ। ਆ ਤੁਸੀਂ WhatsApp ਦੇਖ ਲਓ, ਅੱਗੇ ਇੰਸਟਾਗ੍ਰਾਮ ਤੇ ਕੋਈ ਪਬਲਿਕ ਨੂੰ ਰਾਹੁਲ ਗਾਂਧੀ ਨੂੰ ਕੋਈ ਛੇਤੀ ਲਾਈਕ ਨਹੀਂ, ਅੱਜ ਉਹਨਾਂ ਦੇ ਫਾਲੋਅਰਸ ਕਿੰਨੇ ਬਣ ਗਏ। ਮਤਲਬ ਲੋਕੀ ਚਾਹੁੰਦੇ ਸੀ ਕਿ ਕੁਛ ਨਾ ਕੁਛ ਬਦਲਾਅ ਆਵੇ। ਇਸ ਕਰਕੇ ਮੈਂ ਆਪਣੇ ਆਪ ਨੂੰ ਡ੍ਰੌਪ ਕਰ ਲਿਆ ਸੀਗਾ। ਉਹਦੇ ਵਿੱਚ ਕਈ ਮਜਬੂਰੀਆਂ ਵੀ ਹੋਰ ਰੌਲਾ ਪੈ ਗਿਆ ਸੀ ਤੇ ਅਸੀਂ ਵਿਡਰਾਲ ਕਰਨ ਵਾਸਤੇ ਹਾਂ, ਉਹ ਸਰ ਉਹ ਪ੍ਰੋਬਲਮ ਵਿੱਚ ਹੋ ਗਈ ਸੀ ਕਿ ਤੁਸੀਂ ਵਿਡਰਾਲ ਨਹੀਂ ਕਰੇ।
ਕਾਫੀ ਸਿਕਿਉਰਿਟੀ ਰਹੀ ਸੀ ਤੁਹਾਡੇ ਨਾਲ।
ਅਸੀਂ ਦੁਬਾਰਾ ਵਿਡਰਾਅ ਕਰਨ ਆਏ ਤਾਂ ਇਨ ਦਾ ਮੀਨ ਟਾਈਮ ਮੇਰੇ ਬੀਜੇਪੀ ਦੇ ਕੌਂਸਲਰ ਨਾਲ ਗੱਲ, ਉਹ ਚੱਲ ਕਹਿੰਦਾ ਕਿੱਥੇ, ਮੈਂ ਕਹਿੰਦਾ ਮੈਂ ਕਾਰਪੋਰੇਸ਼ਨ ਆ ਰਿਹਾ। ਉਹਨੂੰ ਬਸ ਇੰਨਾ ਹੀ ਕਿਹਾ ਸੀ ਕਿ ਅਸੀਂ ਮਿਲ ਲੈਂਦੇ ਆ ਕੇ, ਮਤਲਬ ਇਹ ਨਹੀਂ ਕਿ ਅਸੀਂ ਕਹਿੰਦਾ ਆਪਾਂ ਮਿਲਣਾ, ਮੈਂ ਕੋਈ ਨਹੀਂ ਮੈਂ ਉੱਥੇ ਆਉਂਗਾ ਤੁਮੇਂ ਮਿਲਣੇ, ਮਤਲਬ ਇੱਦਾਂ ਹੈ ਨਹੀਂ ਸੀ। ਉਹਨਾਂ ਨੇ ਐਡਾ ਬੜਾ ਹੁਆ ਬਣਾਤਾ ਕਿ ਪਤਾ ਨਹੀਂ ਮੈਂ ਬੀਜੇਪੀ ਜੁਆਇਨ ਕਰਨਾ, ਪਤਾ ਨਹੀਂ ਕੀ ਹੈ। ਫਿਰ ਲੋਕ ਅਸੀਂ ਉਸ ਸਮੇਂ ਵਿੱਚ ਅਸੀਂ ਐਸੀ ਕੋਸ਼ਿਸ਼, ਅਸੀਂ ਪਾਰਟੀ ਕਾਂਗਰਸ ਪਾਰਟੀ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਤੀਜੀ ਵਾਰ ਮੈਨੂੰ ਟਿਕਟ ਦਿੱਤੀ ਤੇ ਉਹਨਾਂ ਨੇ ਸਾਨੂੰ ਕੌਂਸਲਰ ਬਣਾਇਆ, ਉਹਨਾਂ ਨੇ ਸਾਨੂੰ ਅੱਜ ਸੀਨੀਅਰ ਡਿਪਟੀ ਮੇਅਰ ਅਹੁਦੇ ਦਿੱਤੇ। ਇੰਨੀ ਇੰਨੀ ਜ਼ਿੰਮੇਵਾਰੀ ਇੱਜ਼ਤ ਬਖਸ਼ਣ ਦੇ ਬਾਵਜੂਦ ਅਸੀਂ ਪਾਰਟੀ ਦੇ ਵਫਾਦਾਰ ਨਾ ਹੋਏ। ਅਸੀਂ ਲੋਕ ਅਸੀਂ ਆਹੀ ਅੱਜ ਦੀ ਡੇਟ ਚੱਲਦਾ ਕਿ ਜੋ ਕਿਹੜਾ ਕੋਈ ਵਿਕ ਜਾਂਦਾ, ਕੁਝ ਹੋਰ ਕੋਈ ਇਸ ਤਰੀਕੇ ਨਾਲ ਚੱਲ ਜਾਂਦਾ, ਪਹਿਲਾਂ ਉਹ ਬੰਦਾ ਆਪਣੇ ਆਪ ਨੂੰ ਦੇਖੇ ਘਰ ਸ਼ੀਸ਼ੇ ਅੱਗੇ ਖੜਾ ਹੋ ਕੇ ਕਿ ਤੈਨੂੰ ਜਿਸ ਪਾਰਟੀ ਨੇ ਟਿਕਟ ਦਿੱਤੀ, ਤੈਨੂੰ ਜਿਸ ਲੋਕਾਂ ਨੇ ਫਤਵਾ ਦਿੱਤਾ, ਜਿਤਾਇਆ ਤੁਹਾਨੂੰ, ਤੁਸੀਂ ਉਹਨਾਂ ਨੂੰ ਆਪਣੇ ਜ਼ਮੀਰ ਨੂੰ ਕਿਵੇਂ ਮਨਾ ਲਓਗੇ ਕਿ ਅਸੀਂ ਕਿਸੇ ਵਾਸਤੇ ਆਪਣੀ ਪਾਰਟੀ ਨਾਲ ਧੋਖਾ ਕਰਦੇ ਹਾਂ।